ਬਈ dal makhani ਤਾਂ ਤਕਰੀਬਨ ਸਭ ਦੀ ਫੇਵਰੇਟ ਹੈ ਤੇ ਇਹਨੂੰ ਬਣਾਉਣ ਦਾ ਵੀ ਨਾ ਸਭ ਦਾ ਆਪਣਾ ਆਪਣਾ ਤਰੀਕਾ ਹੈ। ਤੇ ਅੱਜ ਮੈਂ ਵਧੀਆ ਜੀ dal makhani ਨੂੰ ਆਪਣੇ ਤਰੀਕੇ ਨਾਲ ਬਣਾਵਾਂਗੀ। ਤੇ ਜੇਕਰ ਰੈਸਿਪੀ ਚੰਗੀ ਲੱਗੇ ਨਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ। ਤੇ ਮੱਖਣ ਵਰਗੀ ਮਖਮਲੀ ਜੀ ਦਾਲ ਬਣਾਉਣ ਵਾਸਤੇ ਨਾ ਮੈਂ ਇੱਥੇ ਲਈ ਏ ਇੱਕ ਕੱਪ ਮਾਂਹ ਸਾਬਤ ਦੀ ਦਾਲ। ਤੇ ਇਸ ਦਾਲ ਨੂੰ ਨਾ ਚਾਰ ਪੰਜ ਵਾਰੀ ਚੰਗੀ ਤਰ੍ਹਾਂ ਧੋ ਕੇ ਨਾ ਪਾਣੀ ਬਦਲ ਬਦਲ ਕੇ ਅੱਛੀ ਤਰ੍ਹਾਂ ਧੋਣਾ ਹੈ ਤੇ ਫਿਰ ਇਹਨੂੰ ਭਿਉਂ ਕੇ ਰੱਖ ਦੇਣਾ ਹੈ। ਤੇ ਇਹ ਦਾਲ ਨੂੰ ਨਾ ਮੈਂ ਪਹਿਲਾਂ ਹੀ ਰਾਤ ਨੂੰ ਭਿਉਂ ਕੇ ਰੱਖ ਦਿੱਤਾ ਸੀ ਤੇ ਪਾਣੀ ਐਬਜ਼ੌਰਬ ਕਰਕੇ ਨਾ ਕਾਫੀ ਫੁੱਲ ਗਈ ਹੈ, ਚੰਗੀ ਤਰ੍ਹਾਂ ਭਿੱਜ ਗਈ ਹੈ। ਤੇ ਜਿਹੜੇ ਪਾਣੀ ਵਿੱਚ ਰਾਜਮਾ ਤੇ ਦਾਲ ਭਿਓਈ ਸੀ ਨਾ, ਉਹ ਦੋਨਾਂ ਦਾ ਪਾਣੀ ਮੈਂ ਕੱਢ ਦਿੱਤਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਹੁਣ ਇਸ ਦਾਲ ਨੂੰ ਪਕਾਉਣ ਵਾਸਤੇ ਨਾ ਇੱਕ ਕੁੱਕਰ ਦੇ ਵਿੱਚ ਪਾ ਦੇਵਾਂਗੇ। ਤੇ ਇਹ ਜਿਹੜੀ ਦਾਲ ਹੈ ਨਾ ਮਾਂਹ ਦੀ, ਇਹਨੂੰ ਪੱਕਣ ਵਿੱਚ ਨਾ ਟਾਈਮ ਥੋੜਾ ਜ਼ਿਆਦਾ ਲੱਗਦਾ ਹੈ ਤੇ ਇਸ ਕਰਕੇ ਜਿੰਨੀ ਦੇਰ 'ਚ ਦਾਲ ਪੱਕੇਗੀ ਨਾ ਤੇ ਰਾਜਮਾ ਵੀ ਨਾਲ ਹੀ ਪੱਕ ਜਾਣਗੇ। ਤੇ ਜੇਕਰ ਮੈਂ ਰਾਜਮਾ ਨਾਲ ਹੀ ਭਿਉਂ ਦਿੰਦੀ ਨਾ ਤੇ ਉਹ ਪੱਕ ਕੇ ਨਾ ਤੇ ਦਾਲ ਦੇ ਵਿੱਚ ਘੁਲ ਜੇ ਜਾਂਦੇ, ਕਿਉਂਕਿ ਰਾਜਮਾ ਨੂੰ ਲੱਗਦਾ ਟਾਈਮ ਥੋੜਾ ਜਿਹਾ ਘੱਟ ਤੇ ਦਾਲ ਨੂੰ ਲੱਗਦਾ ਜ਼ਿਆਦਾ, ਤੇ ਇਸ ਕਰਕੇ ਮੈਂ ਨਾਲ ਨਹੀਂ ਭਿਓਈ। ਤੇ ਜੇਕਰ ਨਾਲ ਹੀ ਭਿਉਂ ਦਿੰਦੇ ਨਾ ਤੇ ਦਾਲ ਦੇ ਨਾਲ ਪੱਕ ਕੇ ਨਾ ਦਾਲ ਦੇ ਵਿੱਚ ਘੁਲ ਜਾਂਦੇ, ਮਿਕਸ ਜਿਹੇ ਹੋ ਜਾਂਦੇ। ਤੇ ਜੇਕਰ ਦਾਲ ਵਿੱਚ ਥੋੜੇ ਥੋੜੇ ਜਿਹੇ ਰਾਜਮਾ ਦਿਖਣ ਨਾ ਤੇ ਵਧੀਆ ਲੱਗਦੇ ਨੇ। ਤੇ ਹੁਣ ਇਹ ਦਾਲ ਦੇ ਨਾਲ ਹੀ ਪਾਵਾਂਗੇ ਕੁਝ ਸਾਬਤ ਖੜੇ ਮਸਾਲੇ, ਇੱਕ ਦਾਲਚੀਨੀ ਦਾ ਟੁਕੜਾ, ਦੋ ਲੌਂਗ, ਦੋ ਵੱਡੀਆਂ ਇਲਾਇਚੀਆਂ ਤੇ ਇਹ ਦੋ ਛੋਟੇ ਨੇ ਤੇਜ ਪੱਤੇ, ਇਸ ਕਰਕੇ ਮੈਂ ਦੋ ਪਾ ਰਹੀ ਹਾਂ। ਤੇ ਜੇ ਵੱਡਾ ਹੋਵੇ ਤਾਂ ਇੱਕ ਵੀ ਪਾ ਸਕਦੇ ਹੋ। ਤੇ ਇਹ ਚੀਜ਼ਾਂ ਨੂੰ ਤੁਸੀਂ ਕੱਪੜੇ 'ਚ ਬੰਨ੍ਹ ਕੇ ਪੋਟਲੀ ਬਣਾ ਕੇ ਵੀ ਪਾ ਸਕਦੇ ਹੋ। ਤੇ ਸਾਬਤ ਖੜੇ ਮਸਾਲਿਆਂ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਬਰੀਕ ਬਰੀਕ ਕੱਟਿਆ ਹੋਇਆ ਲਸਣ, ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ ਦਾਲ ਵਿੱਚ। ਤੇ ਨਾਲ ਹੀ ਇੱਕ ਛੋਟਾ ਜਿਹਾ ਪਿਆਜ਼, ਇਹਨੂੰ ਵੀ ਮੈਂ ਛੋਟਾ ਛੋਟਾ ਕੱਟ ਲਿਆ, ਇਹਨੂੰ ਵੀ ਕੱਚੀ ਦਾਲ ਦੇ ਨਾਲ ਹੀ ਆਪਾਂ ਪਾ ਦੇਣਾ ਹੈ। ਤੇ ਹੁਣ ਮੈਂ ਦਾਲ ਵਿੱਚ ਪਾਉਣ ਲੱਗੀ ਹਾਂ ਇੱਕ ਸਪੈਸ਼ਲ ਇਨਗਰੀਡੀਐਂਟ, ਉਹ ਕੀ ਹੈ, ਇੱਕ ਵੱਡਾ ਚਮਚ ਸਰੋਂ ਦਾ ਕੱਚਾ ਤੇਲ। ਇਹ ਜ਼ਰੂਰ ਪਾਇਓ, ਫਿਰ ਦਾਲ ਬਣਾਇਓ, ਦੇਖਿਓ ਦਾਲ ਦਾ ਸਵਾਦ ਕਿੰਨਾ ਵਧੀਆ ਆਏਗਾ। ਤੇ ਇੱਕ ਛੋਟਾ ਚਮਚ ਲੂਣ ਵੀ ਪਾ ਦੇਵਾਂਗੇ। ਤੇ ਇਸ ਦਾਲ ਨੂੰ ਪਕਾਉਣ ਵਾਸਤੇ ਹੁਣ ਇਹਦੇ ਵਿੱਚ ਪਾ ਰਹੀ ਹਾਂ ਮੈਂ ਪੰਜ ਕੱਪ ਪਾਣੀ। ਇੱਕ ਕੱਪ ਦਾਲ ਹੈ ਤੇ ਚੌਥਾ ਕੱਪ ਰਾਜਮਾ ਨੇ, ਤੇ ਸਵਾ ਕੱਪ ਵਾਸਤੇ ਮੈਂ ਇੱਥੇ ਪੰਜ ਕੱਪ ਪਾਣੀ ਇਹਦੇ ਵਿੱਚ ਪਾ ਰਹੀ ਹਾਂ। ਤੇ ਦਾਲ ਪੱਕਣ ਤੋਂ ਬਾਅਦ ਜੇ ਵੱਧ ਘੱਟ ਲੱਗੇ ਨਾ ਤੇ ਫਿਰ ਆਪਾਂ ਪਾਣੀ ਗਰਮ ਕਰਕੇ ਹੋਰ ਪਾ ਲਵਾਂਗੇ। ਮੇਰਾ ਮਤਲਬ ਹੈ ਕਿ ਬਣਨ ਤੋਂ ਬਾਅਦ ਜੇਕਰ ਦਾਲ ਗਾੜ੍ਹੀ ਲੱਗੇ ਨਾ, ਥੋੜਾ ਜਿਹਾ ਪਾਣੀ ਗਰਮ ਕਰਕੇ ਪਾ ਲਵਾਂਗੇ ਜਿੰਨੀ ਲੋੜ ਹੋਵੇ। ਹੁਣ ਢੱਕਣ ਬੰਦ ਕਰਕੇ ਇਹਨੂੰ ਗੈਸ ਤੇ ਚੜਾਵਾਂਗੇ ਤੇ ਫੁੱਲ ਫਲੇਮ ਤੇ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ। ਤੇ ਇੱਥੇ ਹੁਣ ਫੁੱਲ ਫਲੇਮ ਤੇ ਨਾ ਇੱਕ ਸੀਟੀ ਆ ਚੁੱਕੀ ਹੈ ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬਿਲਕੁਲ ਸਿਮ, ਤੇ ਸਿਮ ਫਲੇਮ ਤੇ ਨਾ ਇਹਨੂੰ ਵੀਹ ਤੋਂ ਪੱਚੀ ਮਿੰਟ ਤੱਕ ਪਕਾਵਾਂਗੇ। ਦਾਲ ਜਿੰਨੀ ਜ਼ਿਆਦਾ ਪੱਕੀ ਹੋਏਗੀ ਓਨੀ ਹੀ ਸਵਾਦ ਬਣੇਗੀ।
ਤੇ ਇੱਥੇ ਦਾਲ ਨੂੰ ਸਿਮ ਫਲੇਮ ਤੇ ਪੱਕਦੇ ਹੋਏ ਵੀਹ ਤੋਂ ਪੱਚੀ ਮਿੰਟ ਹੋ ਚੁੱਕੇ ਨੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਪਰ ਕੁੱਕਰ ਨੂੰ ਉਦੋਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਸਟੀਮ ਆਪਣੇ ਆਪ ਖਤਮ ਹੋ ਜਾਏਗੀ। ਤੇ ਜਦ ਤੱਕ ਨਾ ਆਪਾਂ ਦਾਲ ਨੂੰ ਵਧੀਆ ਜਿਹਾ ਤੜਕਾ ਲਾ ਲੈਂਦੇ ਆ। ਤੇ ਤੜਕਾ ਲਾਉਣ ਵਾਸਤੇ ਇੱਕ ਕੜਾਈ ਦੇ ਵਿੱਚ ਆਪਾਂ ਦੋ ਤੋਂ ਤਿੰਨ ਵੱਡੇ ਚਮਚ ਘਿਓ ਦੇ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਘਿਓ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਲਸਣ ਤੇ ਅਦਰਕ ਦਾ ਪੇਸਟ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹ ਮੈਂ ਰੈਡੀਮੇਡ ਲਸਣ ਅਦਰਕ ਦਾ ਪੇਸਟ ਲਿਆ ਹੈ, ਤੁਸੀਂ ਘਰ ਦਾ ਵੀ ਪੀਸ ਕੇ ਪਾ ਸਕਦੇ ਹੋ। ਤੇ ਜਦੋਂ ਲਸਣ ਅਦਰਕ ਦਾ ਪੇਸਟ ਥੋੜਾ ਜਿਹਾ ਭੁੱਜ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ। ਥੋੜੀ ਜਿਹੀ ਹੱਥ ਨਾਲ ਕ੍ਰਸ਼ ਕਰ ਲਵਾਂਗੇ, ਇਹਦਾ ਸਵਾਦ ਤੇ dal makhani 'ਚ ਬਹੁਤ ਹੀ ਵਧੀਆ ਆਉਂਦਾ ਹੈ। ਬਸ ਇਹਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ, ਸੜਨੀ ਨਹੀਂ ਚਾਹੀਦੀ ਮੇਥੀ ਜਰਾ ਵੀ। ਤੇ ਨਾਲ ਹੀ ਇੱਥੇ ਪਾ ਦੇਵਾਂਗੇ ਚਾਰ ਵੱਡੇ ਸਾਈਜ਼ ਦੇ ਟਮਾਟਰ ਚੰਗੀ ਤਰ੍ਹਾਂ ਪੇਸਟ ਕੀਤੇ ਹੋਏ, ਯਾਨੀ ਕਿ ਬਰੀਕ ਪੇਸਟ ਬਣਾਉਣਾ ਇਹਦਾ ਆਪਾਂ ਨੂੰ, ਚੰਗੀ ਤਰ੍ਹਾਂ ਪੀਸਣਾ, ਵਿੱਚ ਕੋਈ ਮੋਟਾ ਮੋਟਾ ਟਮਾਟਰ ਨਾ ਰਵੇ, ਯਾਨੀ ਕਿ ਪਿਊਰੀ ਬਣਾਉਣੀ ਹੈ। ਤੇ ਹੁਣ ਇਹਨੂੰ ਵੀ ਆਪਾਂ ਭੁੰਨਣਾ ਹੈ, ਟਮਾਟਰ ਦੀ ਪਿਊਰੀ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਘਿਓ ਛੱਡਣ ਤੱਕ। ਤੇ ਕੋਸ਼ਿਸ਼ ਇਹੀ ਕਰਿਓ ਕਿ ਜਿਹੜੇ ਟਮਾਟਰ ਨੇ ਨਾ, ਉਹ ਇੱਕਦਮ ਲਾਲ ਲਾਲ ਰੰਗ ਦੇ ਹੋਣ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾਉਣਾ ਹੈ ਦੋ ਤੋਂ ਢਾਈ ਮਿੰਟ ਤੱਕ। ਤੇ ਜਿੰਨੀ ਦੇਰ ਟਮਾਟਰ ਪੱਕਦੇ ਨੇ ਨਾ, ਤੇ ਆਪਾਂ ਦਾਲ ਖੋਲ ਕੇ ਚੈੱਕ ਕਰ ਲੈਂਦੇ ਆ, ਇਹਦੀ ਸਟੀਮ ਖਤਮ ਹੋ ਚੁੱਕੀ ਹੈ। ਤੇ ਵੇਖੋ ਜੀ, ਦਾਲ ਹੈ ਨਾ ਜਿਹੜੀ, ਇਹ ਵਧੀਆ ਪੱਕ ਗਈ ਹੈ, ਹੈ ਨਾ, ਬਹੁਤ ਹੀ ਵਧੀਆ ਪੱਕੀ ਹੈ। ਪਰ ਇਹ ਹਜੇ ਨਾ ਵੱਖਰੀ ਵੱਖਰੀ ਹੈ ਤੇ ਦਾਲ ਵਾਂਗੂ ਪੱਕੀ ਹੈ। ਤੇ ਇਹਨੂੰ dal makhani ਵਾਲਾ ਟੈਕਸਚਰ ਦੇਣ ਵਾਸਤੇ ਆਪਾਂ ਇਹਨੂੰ ਥੋੜੀ ਜਿਹੀ ਮੈਸ਼ ਕਰਾਂਗੇ। ਤੇ ਇਹਦੇ ਵਿੱਚ ਜਿਹੜੇ ਆਪਾਂ ਖੜੇ ਮਸਾਲੇ ਪਾਏ ਸੀ ਨਾ ਸਾਬਤ, ਉਹ ਚਾਹੋ ਤੇ ਕੱਢ ਲਵੋ ਤੇ ਚਾਹੇ ਵਿੱਚ ਹੀ ਰਹਿਣ ਦਿਓ, ਤੁਹਾਡੀ ਮਰਜ਼ੀ ਹੈ। ਤੇ ਮੈਂ ਇਹਨਾਂ ਨੂੰ ਕੱਢਣ ਲੱਗੀ ਆ। ਤੇ ਹੁਣ ਆਪਾਂ ਨਾ ਦਾਲ ਨੂੰ ਨਾ ਇੱਦਾਂ ਕੜਛੀ ਨਾਲ ਘੋਟ ਲੈਣਾ। ਜਦੋਂ ਜਦੋਂ ਸਾਬਤ ਮਸਾਲੇ ਆਈ ਜਾਣ ਵਿੱਚ, ਉਦੋਂ ਨਾਲ ਨਾਲ ਕੱਢੀ ਜਾਓ। ਤੇ ਇਹਨੂੰ ਕੜਛੀ ਨਾਲ ਤੇ ਜਾਂ ਫਿਰ ਮਧਾਣੀ ਨਾਲ ਘੋਟ ਸਕਦੇ ਹਾਂ। ਤੇ ਇਹਨੂੰ ਮਧਾਣੀ ਨਾਲ ਵੀ ਇਸ ਤਰ੍ਹਾਂ ਆਪਾਂ ਘੋਟ ਸਕਦੇ ਹਾਂ, ਜਿਵੇਂ ਸਾਗ ਘੋਟੀ ਦਾ ਹੈ ਨਾ, ਇਸ ਤਰ੍ਹਾਂ ਕਰਕੇ ਘੋਟ ਲਵਾਂਗੇ। ਤੇ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਦਾਲ ਬਣਾਉਣ ਵਾਸਤੇ ਦਾਲ ਨੂੰ ਸਾਰੀ ਰਾਤ ਹੀ ਭਿਓਈਏ, ਜਦੋਂ ਆਪਾਂ ਬਣਾਣੀ ਹੈ ਨਾ, ਉਸ ਤੋਂ ਪੰਜ ਛੇ ਘੰਟੇ ਸੱਤ ਘੰਟੇ ਪਹਿਲਾਂ ਭਿਓ ਕੇ ਰੱਖ ਸਕਦੇ ਹਾਂ। ਤੇ ਬਹੁਤ ਹੀ ਜਲਦੀ ਹੋਵੇ ਤੇ ਇਹਨੂੰ ਗਰਮ ਪਾਣੀ 'ਚ ਵੀ ਭਿਓ ਸਕਦੇ ਹਾਂ। ਤੇ ਦਾਲ ਜਿੰਨੀ ਵਧੀਆ ਘੋਟੀ ਜਾਏਗੀ ਨਾ, ਜਿੰਨੀ ਅੱਛੀ ਮੈਸ਼ ਹੋਏਗੀ, ਓਨੀ ਹੀ ਸਵਾਦ ਬਣੇਗੀ, ਓਨੀ ਹੀ ਇੱਕਦਮ ਮੱਖਣ ਵਰਗੀ ਮੁਲਾਇਮ ਬਣੇਗੀ ਔਰ ਉੱਦਾਂ ਦੀ ਹੀ ਸਵਾਦ ਲੱਗਦੀ ਹੈ। ਅਕਸਰ ਤੁਸੀਂ ਦੇਖਿਆ ਹੀ ਹੈ, ਜਦੋਂ ਵੀ ਤੁਸੀਂ ਹੋਟਲ 'ਚ, ਰੈਸਟੋਰੈਂਟ 'ਚ, ਢਾਬਿਆਂ ਤੇ ਜਾ ਕੇ ਖਾਂਦੇ ਹੋ ਤੇ ਇੱਕਦਮ ਮੁਲਾਇਮ ਜੀ dal makhani ਹੁੰਦੀ ਹੈ। ਤੇ ਇਸ ਕਰਕੇ ਇਹਨੂੰ ਘੋਟਣਾ ਬਹੁਤ ਜ਼ਰੂਰੀ ਹੈ।
ਤੇ ਦੇਖੋ ਜੀ, ਘੋਟਣ ਤੋਂ ਬਾਅਦ ਦਾਲ ਜਿਹੜੀ ਹੈ ਨਾ ਪਹਿਲੇ ਨਾਲੋਂ ਕਾਫੀ ਗਾੜੀ ਹੋ ਗਈ ਹੈ, ਹੈਨਾ? ਤੇ ਥੋੜੀ ਜਿਹੀ ਜਦੋਂ ਰਿੰਨਾਂਗੇ ਨਾ ਆਪਾਂ ਤੜਕਾ ਪਾ ਕੇ, ਤੇ ਉਦੋਂ ਵੀ ਹੋ ਜਾਏਗੀ। ਤੇ ਜਿਹੜਾ ਆਪਾਂ ਇਹ ਚ ਲਸਣ ਤੇ ਉਹ ਪਾਇਆ ਸੀ ਨਾ ਪਿਆਜ਼ ਕੱਟ ਕੇ, ਉਹ ਕਿਤੇ ਦਿਖਦਾ ਪਿਆ ਨਹੀਂ, ਉਹ ਵਿੱਚੇ ਹੀ ਮਿਕਸ ਹੋ ਗਿਆ, ਵਿੱਚੇ ਹੀ ਪੱਕ ਗਿਆ ਤੇ ਉਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇੱਧਰ ਨਾ ਇੰਨੀ ਦੇਰ 'ਚ ਸਾਡੇ ਟਮਾਟਰ ਵੀ ਪੱਕ ਕੇ ਤਿਆਰ ਹੋ ਗਏ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰਾਂਗੇ। ਤੇ ਵੇਖੋ, ਪਹਿਲੇ ਨਾਲੋਂ ਗਾੜੇ ਹੋ ਗਏ ਨੇ ਨਾ ਪੱਕ ਕੇ, ਤੇ ਥੋੜਾ ਥੋੜਾ ਜਿਹਾ ਘਿਓ ਵੀ ਛੱਡ ਦਿੱਤਾ ਹੈ। ਤੇ ਗੈਸ ਦੀ ਫਲੇਮ ਨੂੰ ਸਿਮ ਕਰਕੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਤੇ ਚਮਚ ਦੇ ਚੌਥੇ ਹਿੱਸੇ ਤੋਂ ਵੀ ਥੋੜੀ ਜਿਹੀ ਘੱਟ ਪਾਵਾਂਗੇ ਹਲਦੀ, ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲੂਣ। ਲੂਣ ਆਪਾਂ ਦਾਲ 'ਚ ਵੀ ਪਹਿਲਾਂ ਪਾਇਆ ਹੈ, ਤੇ ਦਾਲ ਨੂੰ ਬੋਇਲ ਕਰਨ ਤੋਂ ਬਾਅਦ ਉਹਦੇ ਵਿੱਚ ਨਮਕ ਚੈੱਕ ਕਰ ਲਵੋ, ਜੇ ਘੱਟ ਹੋਵੇ ਤਾਂ ਪਾ ਲਵੋ। ਮੈਂ ਚੈੱਕ ਕਰ ਲਿਆ, ਥੋੜਾ ਜਿਹਾ ਘੱਟ ਸੀ ਤੇ ਮੈਂ ਚੌਥਾ ਕੁ ਚਮਚ ਪਾ ਦਿੱਤਾ ਹੈ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲਾਲ ਮਿਰਚਾਂ ਦਾ, ਤੇ ਤਕਰੀਬਨ ਇੰਨਾ ਕੁ ਹੀ ਪਾਵਾਂਗੇ ਗਰਮ ਮਸਾਲਾ। ਤੇ ਦਾਲ ਨੂੰ ਵਧੀਆ ਜਿਹਾ ਕਲਰ ਦੇਣ ਵਾਸਤੇ ਥੋੜੀ ਜਿਹੀ ਪਾਵਾਂਗੇ ਕਸ਼ਮੀਰੀ ਲਾਲ ਮਿਰਚੀ, ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਪਾਈ ਹੈ। ਇਹਦੇ ਨਾਲ ਨਾ ਦਾਲ ਦਾ ਕਲਰ ਬਹੁਤ ਵਧੀਆ ਆਏਗਾ। ਜੇ ਤੁਸੀਂ ਪਾਣਾ ਚਾਹੋ ਤੇ ਠੀਕ ਹੈ, ਨਹੀਂ ਤੇ ਸਕਿਪ ਕਰ ਦਿਵੋ। ਤੇ ਦਾਲ ਦੇ ਵਿੱਚ ਨਾ ਇਹ ਜਿਹੜੀ dal makhani ਹੁੰਦੀ ਹੈ ਨਾ, ਇਹਦੇ ਵਿੱਚ ਮਸਾਲੇ ਬਹੁਤ ਹੀ ਘੱਟ ਪਾਓ ਨਾ ਤਾਂ ਇਹ ਦਾਲ ਬਹੁਤ ਹੀ ਸਵਾਦ ਲੱਗਦੀ ਹੈ। ਨਹੀਂ ਤਾਂ ਕੀ ਹੋਏਗਾ ਕਿ ਮਸਾਲਿਆਂ ਦਾ ਸਵਾਦ ਜ਼ਿਆਦਾ ਤੇ ਦਾਲ ਦਾ ਘੱਟ ਆਏਗਾ। ਇਹ dal makhani ਹੈ ਨਾ, ਤੇ ਇਹਦੇ ਵਿੱਚ ਮਸਾਲਿਆਂ ਦੀ ਜਗ੍ਹਾ ਮੱਖਣ ਦੀ ਕੁਆਂਟੀਟੀ ਪਾਓ ਨਾ ਜ਼ਿਆਦਾ, ਤਾਂ ਵਧੀਆ dal makhani ਬਣਦੀ ਹੈ। ਇਸ ਕਰਕੇ ਮੈਂ ਬਹੁਤ ਹੀ ਘੱਟ ਮਸਾਲੇ ਇਹਦੇ ਵਿੱਚ ਪਾਏ ਨੇ ਤੇ ਮਸਾਲਿਆਂ ਨੂੰ ਹੁਣ ਥੋੜਾ ਜਿਹਾ ਭੁੰਨ ਵੀ ਲਿਆ। ਤੇ ਹੁਣ ਇਸ ਤਿਆਰ ਤੜਕੇ ਦੇ ਵਿੱਚ ਪਾਵਾਂਗੇ ਉਬਲੀ ਹੋਈ ਮੈਸ਼ ਕੀਤੀ ਹੋਈ ਦਾਲ। ਤੇ ਦਾਲ ਨੂੰ ਇਸ ਤਰ੍ਹਾਂ ਮੈਸ਼ ਕਰਨਾ ਹੈ ਕਿ ਇਹ ਮੈਸ਼ ਵੀ ਹੋ ਜਾਵੇ ਥੋੜੀ ਥੋੜੀ ਤੇ ਥੋੜੀ ਥੋੜੀ ਜਿਹੀ ਦਿਖੇ ਵੀ। ਤੇ ਹੁਣ ਗੈਸ ਦੀ ਫਲੇਮ ਨੂੰ ਫੁੱਲ ਕਰ ਲਵਾਂਗੇ ਤੇ ਦਾਲ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਦੇਵਾਂਗੇ, ਕਿਉਂਕਿ ਆਪਾਂ ਇਹਨੂੰ ਹੁਣ ਥੋੜੀ ਦੇਰ ਵਾਸਤੇ ਰਿੰਨਣਾ ਹੈ। ਤੇ ਢਾਬਿਆਂ ਤੇ ਤੇ ਰੈਸਟੋਰੈਂਟ 'ਚ ਜਾ ਕੇ ਤੇ ਤੁਸੀਂ ਕਈ ਵਾਰੀ dal makhani ਖਾਧੀ ਹੋਣੀ ਹੈ, ਪਰ ਇਸ ਵਾਰ ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਬਣਾਓ ਤੇ ਢਾਬੇ ਤੇ ਜਾ ਕੇ ਖਾਣੀ ਭੁੱਲ ਜਾਓਗੇ। ਬਿਲਕੁਲ ਉਹੋ ਜਿਹਾ ਹੀ ਸਵਾਦ ਆਏਗਾ, ਬਲਕਿ ਉਸ ਤੋਂ ਵੀ ਵਧੀਆ। ਤੇ ਤੁਸੀਂ ਘਰ ਵਿੱਚ ਹੀ ਇਸ ਤਰ੍ਹਾਂ ਦੀ dal makhani ਬਣਾ ਕੇ ਖਾ ਸਕਦੇ ਹੋ ਬੜੇ ਹੀ ਸਵਾਦ ਨਾਲ। ਤੇ ਹੁਣ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ ਨਾ, ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਪਕਾਵਾਂਗੇ, ਯਾਨੀ ਕਿ ਥੋੜੀ ਦੇਰ ਰਿੰਨਾਂਗੇ। ਤੇ ਡੇਢ ਤੋਂ ਦੋ ਮਿੰਟ ਇਸ ਤਰ੍ਹਾਂ ਰਿੰਨਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ ਦਾ ਮੇਨ ਇੰਗਰੀਡੀਐਂਟ, ਉਹ ਹੈ ਮੱਖਣ। ਇਹਦੇ ਨਾਲ ਤਾਂ ਦਾਲ ਦਾ ਸਵਾਦ ਆਣਾ ਬਹੁਤ ਹੀ ਵਧੀਆ। ਤੇ ਮੈਂ ਇੱਥੇ ਦੋ ਵੱਡੇ ਚਮਚ ਭਰ ਕੇ ਮੱਖਣ ਪਾਇਆ ਹੈ, ਘਰ ਦਾ ਬਣਿਆ ਹੋਇਆ ਮੱਖਣ ਹੈ, ਤੁਸੀਂ ਬਾਜ਼ਾਰ ਵਾਲਾ ਵੀ ਪਾ ਸਕਦੇ ਹੋ। ਤੇ ਮੱਖਣ ਦੀ ਕੁਆਂਟੀਟੀ ਤੁਸੀਂ ਵਧਾ ਕੇ ਵੀ ਪਾ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਤੇ ਆਪਾਂ ਜਿੰਨਾ ਮੱਖਣ ਪਾਵਾਂਗੇ ਓਨੀ ਹੀ ਦਾਲ ਇੱਕਦਮ ਮਖਮਲੀ, ਇੱਕਦਮ ਮੁਲਾਇਮ ਤੇ dal makhani ਹੀ ਬਣੇਗੀ ਫਿਰ। ਤੇ ਹੁਣ ਮੱਖਣ ਤੋਂ ਬਾਅਦ ਇਹਨੂੰ ਹੁਣ ਆਪਾਂ ਢੱਕ ਦੇਵਾਂਗੇ ਤੇ ਢੱਕ ਕੇ ਨਾ ਡੇਢ ਦੋ ਮਿੰਟ ਤੱਕ ਹੋਰ ਪਕਾਵਾਂਗੇ। ਇਹ ਜਿੰਨੀ ਵਧੀਆ ਪੱਕੇਗੀ, ਜਿੰਨੀ ਜ਼ਿਆਦਾ ਪੱਕੇਗੀ, ਉਨੀ ਵਧੀਆ ਬਣੇਗੀ।
ਤੇ ਡੇਢ ਤੋਂ ਦੋ ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਇਹ ਜਿਹੜੀ ਦਾਲ ਹੈ ਨਾ ਸਾਡੀ dal makhani ਬਣ ਕੇ ਇੱਕਦਮ ਤਿਆਰ ਹੈ। ਦੇਖੋ ਤੁਸੀਂ ਕਿੰਨੀ ਵਧੀਆ ਬਣੀ ਹੈ ਦਾਲ। ਜਿੰਨਾ ਪਾਣੀ ਆਪਾਂ ਇਹਦੇ ਵਿੱਚ ਪਾਇਆ ਸੀ ਇੱਕਦਮ ਪਰਫੈਕਟ ਹੈ। ਇਹਦੀ ਕੰਸਿਸਟੈਂਸੀ ਦੇਖੋ ਕਿੰਨੀ ਵਧੀਆ ਬਣੀ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ। ਤੇ ਆਪਾਂ ਘਰ ਵਿੱਚ ਬਣਾਣੀ ਹੈ ਨਾ, ਤੇ ਇਹ ਦਾਲ ਇਸ ਟਾਈਮ ਤੱਕ ਇੱਕਦਮ ਤਿਆਰ ਹੈ, ਠੀਕ ਹੈ। ਤੇ ਜੇ ਕਦੀ ਕਿਸੇ ਫੰਕਸ਼ਨ ਤੇ ਜਾਂ ਪ੍ਰਾਹੁਣਿਆਂ ਦੇ ਆਏ ਤੇ ਬਣਾਓ, ਤੇ ਇਹਦੇ ਵਿੱਚ ਇੱਕ ਵਧੀਆ ਜਿਹਾ ਟੈਂਪਟਿੰਗ ਤੜਕਾ ਲਾ ਕੇ ਮੈਂ ਤੁਹਾਨੂੰ ਦਿਖਾਨੀ ਆ, ਉਹਦੇ ਨਾਲ ਦਾਲ ਦਾ ਸਵਾਦ ਹੋਰ ਵੀ ਵੱਧ ਜਾਏਗਾ। ਤੇ ਜੇ ਤੁਸੀਂ ਉਹ ਲਾਣਾ ਚਾਹੋ ਤਾਂ ਲਾਓ, ਨਹੀਂ ਤੇ ਇਦਾਂ ਵੀ ਖਾ ਸਕਦੇ ਹੋ। ਇਹ ਇੱਕਦਮ ਤਿਆਰ ਹੈ। ਤੇ ਟੈਂਪਟਿੰਗ ਜਿਹਾ ਤੜਕਾ ਲਗਾਉਣ ਵਾਸਤੇ ਨਾ ਇੱਕ ਤੜਕਾ ਪੈਨ ਵਿੱਚ ਪਾਵਾਂਗੇ ਥੋੜਾ ਜਿਹਾ ਮੱਖਣ। ਤੇ ਮੱਖਣ ਜਦੋਂ ਮੈਲਟ ਹੋ ਜਾਏਗਾ ਨਾ, ਉਦੋਂ ਪਾਵਾਂਗੇ ਬਹੁਤ ਥੋੜਾ ਜਿਹਾ ਬਰੀਕ ਬਰੀਕ ਕੱਟਿਆ ਹੋਇਆ ਲਸਣ, ਚੌਥੇ ਚਮਚ ਤੋਂ ਵੀ ਥੋੜਾ ਜਿਹਾ ਘੱਟ। ਤੇ ਲਸਣ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਣਾ ਹੈ। ਤੇ ਲਸਣ ਦੇ ਭੁੰਨਣ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਥੋੜਾ ਜਿਹਾ ਅਦਰਕ ਦਾ ਲੱਛਾ, ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਅਦਰਕ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਇਹ ਗਰਮ ਦੇ ਵਿੱਚ ਹੀ ਲਸਣ ਔਰ ਅਦਰਕ ਜਿਹੜਾ ਪੱਕ ਜਾਏਗਾ। ਜਿਹੜਾ ਮੱਖਣ ਗਰਮ ਹੈ ਨਾ, ਜ਼ਿਆਦਾ ਇਹਨੂੰ ਭੁੰਨਾਂਗੇ ਤੇ ਜ਼ਿਆਦਾ ਕਾਲਾ ਕਾਲਾ ਜਿਹਾ ਹੋ ਜਾਏਗਾ, ਹੈ ਨਾ। ਤੇ ਬਸ ਆਪਾਂ ਇੰਨਾ ਕੁ ਇਹਨੂੰ ਭੁੰਨਣਾ ਹੈ। ਤੇ ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ ਜਦੋਂ ਤੜਕਾ ਦਾਲ 'ਚ ਪਾਣਾ ਹੈ ਨਾ, ਉਦੋਂ ਇਹ 'ਚ ਚੌਥਾ ਕੁ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚਾਂ ਦਾ, ਇਹਦੇ ਨਾਲ ਕਲਰ ਵਧੀਆ ਆਏਗਾ ਇਹਦਾ। ਤੇ ਬਸ ਇਹਨੂੰ ਮਿਕਸ ਕਰਕੇ ਨਾ ਤੇ ਇਹ ਤੜਕੇ ਨੂੰ ਹੁਣ ਆਪਾਂ ਦਾਲ ਦੇ ਵਿੱਚ ਪਾ ਦੇਣਾ ਤੇ ਇਹਨੂੰ ਹੁਣ ਥੋੜਾ ਥੋੜਾ ਜਿਹਾ ਦਾਲ ਦੇ ਵਿੱਚ ਘੋਲ ਦੇਵਾਂਗੇ। ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਜਿਹੜਾ ਆਪਾਂ ਉੱਪਰੋਂ ਦੀ ਤੜਕਾ ਲਾਉਂਦੇ ਆ ਨਾ। ਤੇ ਹੁਣ ਲਓ ਜੀ, ਫੁੱਲ ਐਂਡ ਫਾਈਨਲ ਸਾਡੀ ਇਹ ਜਿਹੜੀ dal makhani ਹੈ ਇਹ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ ਬਣੀ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੇ ਅੱਜ ਸਾਡੇ ਘਰ ਆਣੇ ਨੇ ਪ੍ਰਾਹੁਣੇ, ਤੇ ਇਸ ਕਰਕੇ ਮੈਂ ਇਹਨੂੰ ਤੜਕੇ ਲਾ ਕੇ ਬਣਾਇਆ ਹੈ ਤੇ ਨਾਲ ਇਹਦੇ ਬਣਾਇਆ ਕੜਾਈ ਪਨੀਰ। ਤੇ ਇਹ ਗਰਮ ਗਰਮ dal makhani ਨੂੰ ਭਾਵੇਂ ਤੰਦੂਰੀ ਰੋਟੀ ਨਾਲ ਖਾਓ, ਨਾਨ ਨਾਲ ਖਾਓ ਤੇ ਭਾਵੇਂ ਪਰੌਂਠਿਆਂ ਨਾਲ ਖਾਓ, ਇਹ ਸਾਰਿਆਂ ਨਾਲ ਹੀ ਬਹੁਤ ਸਵਾਦ ਲੱਗਦੀ ਹੈ। ਅਸੀਂ ਤਾਂ ਅੱਜ ਇਹਨੂੰ ਕੜਾਈ ਪਨੀਰ ਤੇ ਪਰੌਂਠਿਆਂ ਨਾਲ ਖਾਵਾਂਗੇ। ਤੇ ਤੁਸੀਂ ਕਾਹਦੇ ਨਾਲ ਖਾਣੀ ਪਸੰਦ ਕਰੋਗੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੈਸੇ dal makhani ਨਾ ਮਟਰਾਂ ਵਾਲੇ ਚੌਲਾਂ ਨਾਲ ਹੋਰ ਜੀਰੇ ਵਾਲੇ ਚੌਲਾਂ ਨਾਲ ਵੀ ਬਹੁਤ ਹੀ ਸਵਾਦ ਲੱਗਦੀ ਹੈ।